ਇੱਕ ਦਿਨ ਜਦੋਂ ਨੂਰੀ ਪਾਤਸ਼ਾਹ ਧੰਨ ਧੰਨ ਸਤਿਗੁਰੂ guru Gobind Singh Ji ਸਿੱਖ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ, ਕਿੱਧਰੋਂ ਇੱਕ ਕਲੰਦਰ ਗੁਰੂ ਜੀ ਦੇ ਦਰਬਾਰ ਵਿੱਚ ਆਇਆ ਅਤੇ ਉਸ ਗੁਰੂ ਜੀ ਨੂੰ ਅੱਗੇ ਬੇਨਤੀ ਕੀਤੀ ਕਿ ਜੇ ਆਪ ਆਗਿਆ ਦੇਵੋ ਤਾਂ ਮੈਂ ਆਪ ਜੀ ਨੂੰ ਅਤੇ ਸਿੱਖ ਸੰਗਤਾਂ ਨੂੰ ਕੁਝ ਰਿੱਛ ਦੇ ਨਾਚ ਅਤੇ ਤਮਾਸ਼ੇ ਦਿਖਾਵਾਂ। ਇਹ ਹੀ ਮੇਰੀ ਰੋਜੀ ਰੋਟੀ ਦਾ ਸਾਧਨ ਹੈ। ਬੜੀ ਮਿਹਨਤ ਨਾਲ ਇਸ ਰਿੱਛ ਨੂੰ ਸਿਖਾਇਆ ਹੈ। ਗੁਰੂ ਜੀ ਕਲੰਦਰ ਵੱਲ ਵੇਖ ਕੇ ਨਿੰਮਾ ਨਿੰਮਾ ਮੁਸਕਰਾਏ, ਜਿਵੇਂ ਕੋਈ ਭੇਦ ਜਾਣਦੇ ਸਨ, ਅਤੇ ਫਿਰ ਬੋਲੇ, ਦਿਖਾ ਭਾਈ, ਜੋ ਦਿਖਾਉਣਾ ਚਾਹੁੰਦਾ ਏਂ। ਰਿੱਛ ਕਦੀ ਮੋਢੇ ਉੱਤੇ ਡਾਂਗ ਧਰ ਕੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਨ ਦੇ ਨਾਟਕ ਕਰਦਾ ਅਤੇ ਕਦੀ ਵਧੀਆ ਵਧੀਆ ਕੱਪੜੇ ਪਾ ਕੇ ਰੁੱਸੀ ਹੋਈ ਘਰ ਵਾਲੀ ਨੂੰ ਲੈਣ ਜਾਂਦਾ। ਕਦੀ ਰਿੱਛ ਕਲੰਦਰ ਨੂੰ ਢਾਹ ਲਵੇ ਅਤੇ ਕਦੀ ਕਲੰਦਰ ਰਿੱਛ ਨੂੰ। ਕਲੰਦਰ ਅਤੇ ਰਿੱਛ ਦੀ ਇਹ ਹੋ ਰਹੀ ਛਿੰਝ ਨੂੰ ਵੇਖ ਕੇ ਗੁਰੂ ਅਤੇ ਸਿੱਖ ਖੁਸ਼ ਹੋਏ, ਪਰ ਰਿੱਛ ਰੂੰ ਪਿੰਜਣ ਵਾਲਾ ਪੇਂਝਾ ਬਣ ਗਿਆ। ਕਦੀ ਅਮੀਰ ਬਣੇ, ਕਦੀ ਫਕੀਰ। ਇਸ ਤਰ੍ਹਾਂ ਕਲੰਦਰ ਨੇ ਪੇਟ ਦੀ ਖਾਤਰ ਚੰਗਾ ਚਿਰ ਰਿੱਛ ਨੂੰ ਟਪਾਇਆ। ਗੁਰੂ ਜੀ ਦੇ ਦਰਬਾਰ ਵਿੱਚ ਇੱਕ ਕੀਰਤੀਆ ਸਿੱਖ, ਜੋ ਗੁਰੂ ਜੀ ਅਤੇ ਚਵਰ ਝੁਲਾਇਆ ਕਰਦਾ ਸੀ, ਚੋਬ ਬਰਦਾਰ ਗੁਰੂ ਜੀ ਦਾ ਸਿਦਕੀ ਸਿੱਖ ਸੀ। ਬੜੀ ਸ਼ਰਧਾ ਭਾਵਨਾ ਨਾਲ ਗੁਰੂ ਘਰ ਦੀ ਸੇਵਾ ਕਰਿਆ ਕਰਦਾ ਸੀ। ਇਹ ਤਮਾਸ਼ਾ ਵੇਖ ਕੇ ਉਹ ਇੰਨਾ ਜ਼ਿਆਦਾ ਲੋਟ-ਪੋਟ ਹੋਇਆ, ਅੱਖਾਂ ਵਿੱਚ ਪਾਣੀ ਆ ਗਿਆ। ਚਾਹੁੰਦਿਆਂ ਹੋਇਆਂ ਵੀ ਉਸ ਦਾ ਹਾਸਾ ਨਹੀਂ ਸੀ ਰੁਕਦਾ। ਉਹ ਇੰਨੀ ਉੱਚੀ ਉੱਚੀ ਹੱਸਣ ਲੱਗਾ, ਉਸ ਹੱਥੋਂ ਚਵਰ ਗਿਰ ਗਿਆ ਤੇ ਆਪ ਵੀ ਹੱਸਦਾ ਹੱਸਦਾ ਡਿੱਗ ਪਿਆ। ਸਭ ਤੋਂ ਜ਼ਿਆਦਾ ਇਹ ਹੀ ਮੁਗਧ ਹੋਇਆ ਸੀ। ਗੁਰੂ ਜੀ ਨੇ ਇੱਕ ਵਾਰ ਉਸ ਵੱਲ ਮਸਤ ਨਜ਼ਰ ਨਾਲ ਤੱਕਿਆ ਅਤੇ ਆਖਿਆ, ਜਿਸ ਵੱਲ ਵੇਖ ਕੇ ਇੰਨਾ ਹੱਸਣਾ ਏਂ, ਦੱਸ ਸਕਦਾ ਏਂ ਕੌਣ ਏਂ? ਤੈਨੂੰ ਆਪਣਿਆਂ ਦੀ ਪਛਾਣ ਹੈ? ਇਹ ਗੱਲ ਸੁਣ ਕੇ ਉਸ ਸਿੱਖ ਨੇ ਆਖਿਆ, ਹੇ ਗੁਰੂ ਜੀ, ਮੈਂ ਕੀ ਜਾਣਦਾ ਹਾਂ, ਮੈਨੂੰ ਕੀ ਪਤਾ। ਹੇ ਸਤਿਗੁਰੂ ਜੀ, ਆਪ ਕਿਰਪਾ ਕਰਕੇ ਇਸ ਬਾਰੇ ਭਰਮ ਦੂਰ ਕਰੋ। ਕੀਰਤੀਏ ਤੋਂ ਇਹ ਗੱਲ ਸੁਣ ਕੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਭਾਈ, ਸੰਸਕਾਰ ਬੜੇ ਬਲਵਾਨ ਹੁੰਦੇ ਨੇ। ਪਿਛਲੇ ਸੰਸਕਾਰਾਂ ਦੇ ਸੰਬੰਧਾਂ ਨਾਲ ਹੀ ਜੀਵ ਦੇ ਇਸ ਜਨਮ ਵਿੱਚ ਰਿਸ਼ਤੇ ਨਾਤੇ ਜੁੜਦੇ ਹਨ ਅਤੇ ਸੰਸਕਾਰਾਂ ਸਦਕਾ ਹੀ ਇਸ ਰਿੱਛ ਦੀ ਤੂੰ ਜਾਤ ਹੈ। ਸਤਿਗੁਰੂ ਜੀ ਦੇ ਇਹ ਪਹੇਲੀ ਵਾਲੇ ਬਚਨ ਸੁਣ ਕੇ ਕੁਝ ਵੀ ਸਮਝ ਨਾ ਸਕਿਆ। ਸਤਿਗੁਰੂ ਜੀ, ਠੀਕ ਤਰ੍ਹਾਂ ਕਹੋ, ਮੈਨੂੰ ਤੇ ਕੁਝ ਸਮਝ ਨਹੀਂ ਆਉਂਦਾ। ਤੁਸੀਂ ਤੁੱਛ ਜਿਹੇ ਪਸ਼ੂ ਨੂੰ ਮੇਰੀ ਜਾਤ ਕਹਿੰਦੇ ਹੋ, ਇਸ ਦਾ ਕੀ ਵਿਚਾਰ ਹੈ? ਤਦ ਗੁਰੂ ਜੀ ਨੇ ਆਖਿਆ, ਹੇ ਭਾਈ ਸੋਭਾ ਰਾਮ, ਇਹ ਤੇਰਾ ਬਾਪੂ ਹੈ। ਪੂਰਬ ਜਨਮਾਂ ਕਰਕੇ ਇਸ ਨੂੰ ਇਹ ਜੂਨੀ ਮਿਲੀ ਹੈ। ਅਤੇ ਉਸ ਦੀ ਹੈਰਾਨੀ ਅਚਰਜਨਕ ਦੀ ਹੱਦ ਨਾ ਰਹੀ। ਉਹ ਇੰਨਾ ਗਮਗੀਨ ਹੋਇਆ ਅਤੇ ਉਸ ਤੋਂ ਬੋਲਿਆ ਨਾ ਗਿਆ। ਜਦ ਗੁਰੂ ਜੀ ਬੋਲੇ, ਭਾਈ, ਜਿਹੋ ਜਿਹੇ ਕਰਮ ਕਰਦਾ ਹੈ ਉਸੇ ਹੀ ਤਰ੍ਹਾਂ ਹੀ ਭਰਨਾ ਪੈਂਦਾ ਹੈ। ਇਸ ਵਿੱਚ ਕੋਈ ਹੈਰਾਨੀ ਦੀ ਗੱਲ ਨਹੀਂ ਹੈ। ਭਾਈ ਜੀ ਦਾ ਦਿਲ ਸ਼ੀਸ਼ੇ ਵਾਂਗੂ ਚਕਨਾਚੂਰ ਹੋ ਗਿਆ। ਉਸ ਦੀਆਂ ਅੱਖਾਂ ਬੇਨੂਰ ਅਤੇ ਰੰਗ ਯਕਦਮ ਪੀਲਾ ਪੈ ਗਿਆ ਅਤੇ ਉਹ ਆਖਣ ਲੱਗਾ, ਗੁਰੂ ਜੀ, ਮੈਨੂੰ ਤੇ ਹੁਣ ਤੁਸੀਂ ਮੁਆਫ਼ ਹੀ ਕਰੋ। ਇਸ ਗੱਲ ਨੂੰ ਸਾਰੇ ਹੀ ਜਾਣਦੇ ਹਨ ਕਿ ਮੇਰੇ ਪਿਤਾ ਜੀ ਨੇ ਸਾਰੀ ਉਮਰ ਇਸ ਦਰਬਾਰ ਵਿੱਚ ਸਿਦਕ ਨਾਲ ਸੇਵਾ ਕੀਤੀ ਹੈ ਅਤੇ ਇਸ ਨੂੰ ਰਿੱਛ ਦੀ ਜੂਨੀ ਮਿਲੀ ਹੈ, ਤਾਂ ਮੇਰੀ ਸੇਵਾ ਦਾ ਕੀ ਫਲ ਮਿਲੇਗਾ? ਮੈਂ ਬਾਂਦਰ ਬਣਾਂਗਾ? ਐਵੇਂ ਕੂੜ ਜਨਮ ਗਵਾਉਣ ਦਾ ਕੀ ਫਾਇਦਾ? ਅਸੀਂ ਰਿੱਛ ਜਾਂ ਬਾਂਦਰ ਬਣਨ ਨਹੀਂ ਆਉਂਦੇ। ਜਦੋਂ ਤੁਹਾਡੇ ਚਰਨਾਂ 'ਚ ਰਹਿ ਕੇ ਮੇਰੇ ਪਿਤਾ ਦਾ ਕਲਿਆਣ ਨਹੀਂ ਹੋਇਆ ਤਾਂ ਮੈਂ ਕੀ ਆਸ ਕਰ ਸਕਦਾ ਹਾਂ? ਕੀਰਤੀਏ ਨੇ ਇਹ ਸਾਰੀਆਂ ਗੱਲਾਂ ਗੁਰੂ ਜੀ ਨੂੰ ਕਹੀਆਂ। ਜਦੋਂ ਕੀਰਤੀਏ ਤੋਂ ਅਜਿਹੇ ਬਚਨ ਸਤਿਗੁਰੂ ਜੀ ਨੇ ਸੁਣੇ ਤੇ ਉਹ ਹੱਸ ਪਏ ਅਤੇ ਉਹਨਾਂ ਨਜ਼ਰ ਭਰ ਸਿੱਖ ਵੱਲ ਤੱਕਿਆ। ਪਤਾ ਨਹੀਂ ਉਹਨਾਂ ਕਿਸ ਨਜ਼ਰ ਨਾਲ ਤੱਕਿਆ ਸੀ ਕਿ ਰੋਮ ਰੋਮ 'ਚ ਧਸ ਗਈ ਸੀ। ਰੂਹ ਦੀ ਪਰਤ ਪਰਤ ਜੰਮ ਜੰਮ ਕੇ ਨੀਰ ਵਾਂਗ ਸੀਤਲ ਹੋ ਗਈ ਸੀ ਅਤੇ ਆਖਣ ਲੱਗੇ, ਭਾਈ, ਤੈਨੂੰ ਪਹਿਲਾਂ ਹੀ ਆਖਿਆ ਹੈ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜੋ ਜੀਵ ਭੁੱਲ ਕਰਕੇ ਪਸ਼ਚਾਤਾਪ ਕਰਦੇ ਹਨ, ਉਹਨਾਂ ਦੇ ਗੁਨਾਹ ਬਖਸ਼ ਦਿੱਤੇ ਜਾਂਦੇ ਹਨ। ਜੋ ਸਵਾਲੀ ਹੋ ਕੇ ਮੰਗਣ ਆਉਂਦਾ ਹੈ, ਉਸ ਦੀਆਂ ਇੱਛਾ ਪੂਰੀਆਂ ਕੀਤੀਆਂ ਜਾਂਦੀਆਂ ਹਨ। ਗਲਤੀ ਹਰ ਇਨਸਾਨ ਕਰਦਾ ਹੈ, ਪਰ ਗਲਤੀ ਨੂੰ ਸਵੀਕਾਰ ਕਰਨਾ ਜਾਂ ਉਸ ਤੇ ਪਸ਼ਚਾਤਾਪ ਕਰਨਾ ਜਾਂ ਕੀਤੇ ਗੁਨਾਹਾਂ ਲਈ ਮਾਫ਼ੀ ਮੰਗਣਾ ਬੜੀ ਵੱਡੀ ਗੱਲ ਹੈ। ਸੰਸਾਰ ਵਿੱਚ ਸਭ ਤੋਂ ਔਖਾ ਕੰਮ ਮਾਫ਼ੀ ਮੰਗਣੀ ਹੈ। ਤਦ ਭਾਈ ਕੀਰਤੀਏ ਨੇ ਕਿਹਾ, ਹੇ ਸਤਿਗੁਰੂ ਜੀ, ਮੇਰੇ ਪਿਤਾ ਨੇ ਅਜਿਹੀ ਕਿਹੜੀ ਗਲਤੀ ਕਰ ਦਿੱਤੀ ਸੀ? ਤਦ ਸਤਿਗੁਰੂ ਜੀ ਨੇ ਸਭ ਤੋਂ ਪਿਆਰੇ ਭਗਤਾਂ ਵਿੱਚੋਂ ਇੱਕ ਸੀ ਕਿਰਤੀਏ ਦਾ ਪਿਤਾ ਸ਼ੋਭਾ ਰਾਮ। ਗੁਰੂ ਜੀ ਨੇ ਆਖਿਆ, ਬੜਾ ਦਇਆਵਾਨ ਅਤੇ ਸਿਦਕੀ ਅਤੇ ਸ਼ਰਧਾਵਾਨ ਵਾਲਾ ਸਿੱਖ ਸੀ। ਗੁਰੂ ਤੇਗ ਬਹਾਦਰ ਜੀ ਇਸ ਸਿੱਖ ਤੇ ਬਹੁਤ ਪ੍ਰਸੰਨ ਸਨ। ਸਭ ਸੰਗਤਾਂ ਸ਼ੋਭਾ ਰਾਮ ਦਾ ਬੜਾ ਆਦਰ ਅਤੇ ਸਤਿਕਾਰ ਕਰਦੀਆਂ ਸਨ। ਇੱਕ ਦਿਨ ਜਦੋਂ ਗੁਰੂ ਦਰਬਾਰ ਵਿੱਚ ਸ੍ਰੀ ਅਖੰਡ ਪਾਠ ਦਾ ਭੋਗ ਪਾਇਆ ਗਿਆ ਤਾਂ ਬੜੀਆਂ ਹੀ ਸਿੱਖ ਸੰਗਤਾਂ ਇਕੱਤਰਤ ਹੋਈਆਂ। ਗੁਰੂ ਬਾਣੀ ਕੀਰਤਨ ਅਤੇ ਕਥਾ ਵਾਰਤਾ ਤੋਂ ਬਾਅਦ ਜਦੋਂ ਹੋਰਾਂ ਦੇ ਨਾਲ ਭਾਈ ਸ਼ੋਭਾ ਰਾਮ ਵੀ ਪ੍ਰਸ਼ਾਦ ਵਰਤਾ ਰਿਹਾ ਸੀ ਤਾਂ ਗੁਰੂ ਘਰ ਦਾ ਇੱਕ ਪ੍ਰੇਮੀ ਸ਼ਰਧਾਵਾਨ ਭਗਤੀ ਭਾਉ ਵਾਲਾ ਇੱਕ ਕਿਸਾਨ ਕਿਰਤੀ ਸਿੱਖ ਤੂੜੀ ਦਾ ਗੱਡਾ ਲੈ ਕੇ ਲੰਘ ਰਿਹਾ ਸੀ। ਉਹ ਬੜੀ ਮੁਸ਼ਕਲ ਨਾਲ ਬੌਲਦਾਂ ਨੂੰ ਸੜਕ ਤੇ ਖੜ੍ਹੇ ਕਰਕੇ ਗੁਰੂ ਦਰਬਾਰ ਵਿੱਚ ਸ਼ਰਧਾ ਨਾਲ ਆਇਆ ਸੀ ਕਿ ਗੁਰੂ ਜੀ ਦੇ ਪਾਵਨ ਪਵਿੱਤਰ ਦਰਬਾਰ ਚੋਂ ਪ੍ਰਸ਼ਾਦ ਲੈ ਲਵੇ। ਸੰਗਤ 'ਚ ਬੜੀ ਭੀੜ ਸੀ। ਉਹ ਸਿੱਖ ਸੰਗਤ ਦੀ ਭੀੜ 'ਚੋਂ ਮੋਹਰੇ ਹੋ ਰਿਹਾ ਸੀ ਪ੍ਰਸ਼ਾਦ ਲੈਣ ਵਾਸਤੇ। ਤਾਂ ਸ਼ੋਭਾ ਰਾਮ ਨੇ ਇੱਕ ਦੋ ਵਾਰ ਵੇਖਿਆ, ਉਹ ਵਾਰ-ਵਾਰ ਇਸ ਤਰ੍ਹਾਂ ਕਰ ਰਿਹਾ ਸੀ ਤਾਂ ਭਾਈ ਸ਼ੋਭਾ ਰਾਮ ਨੇ ਉਸ ਨੂੰ ਗੁਰੂ ਦਰਬਾਰ ਤੋਂ ਦੁਰਕਾਰ ਦਿੱਤਾ ਅਤੇ ਆਖਿਆ, ਪਿਛਾਂਹ ਮਰ, ਐਵੇਂ ਰਿੱਛ ਵਾਂਗੂ ਉੱਪਰ ਚੜ੍ਹੀ ਜਾਂਦਾ, ਕਿਉਂਕਿ ਉਸ ਦਾ ਮੂੰਹ ਸਿਰ ਤੇ ਤੂੜੀ ਪਈ ਹੋਈ ਸੀ। ਇਸ ਕਰਕੇ ਉਸ ਦੀ ਦਾੜ੍ਹੀ ਕਰੂਪ ਜਿਹੀ ਲੱਗਦੀ ਸੀ, ਜਿਸ ਕਰਕੇ ਉਸ ਨੂੰ ਸ਼ੋਭਾ ਰਾਮ ਨੇ ਰਿੱਛ ਆਖ ਦਿੱਤਾ। ਇਸ ਵਿੱਚ ਉਸ ਪ੍ਰੇਮੀ ਦਾ ਦਿਲ ਟੁੱਟ ਗਿਆ। ਉਹ ਚੁੱਪ-ਚਾਪ ਗੁਰੂ ਦਰਬਾਰ ਚੋਂ ਚਲਾ ਗਿਆ। ਉਸ ਦੇ ਟੁੱਟੇ ਦਿਲ ਦੀ ਹੂਕ ਦਰਗਾਹ ਤੱਕ ਪੁੱਜ ਗਈ, ਕਿਉਂਕਿ ਕਿਸੇ ਦਾ ਦਿਲ ਤੋੜਨ ਦਾ ਤੇ ਖੁਦਾ ਖੁਦ ਨੂੰ ਅਧਿਕਾਰ ਨਹੀਂ ਏ। ਗੁਰਬਾਣੀ 'ਚ ਅੰਕਿਤ ਹੈ, ਹਿਆਉ ਨਾ ਠਾਹੇ ਕਹੀਂ ਦਾ, ਮਾਣਕ ਸਭੈ ਅਮੋਲਬਹਿ। ਇਹ ਸਾਰੀ ਵਾਰਤਾ ਸੁਣ ਕੇ ਰਿੱਛ ਦੇ ਜਾਮੇ ਵਿੱਚ ਬੈਠੇ ਸ਼ੋਭਾ ਰਾਮ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਅਤੇ ਆਪਣੀ ਗਲਤੀ ਲਈ ਗੁਰੂ ਜੀ ਅੱਗੇ ਸਿਰ ਝੁਕਾਇਆ ਤੇ ਗੁਰੂ ਜੀ ਮੁਸਕਰਾਏ ਤੇ ਉਸ ਨੂੰ ਮੁਆਫ ਕਰ ਦਿੱਤਾ।
ਉਸ ਦੀ ਮੁਕਤੀ ਕਰ ਦਿੱਤੀ ਅਤੇ ਇਹ ਸਭ ਵੇਖ ਕੇ ਕੀਰਤੀਆ ਬਹੁਤ ਖੁਸ਼ ਹੋਇਆ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਉਹ ਮੁਖ ਤੋਂ ਆਖ ਰਿਹਾ ਸੀ। ਇਸ ਤਰ੍ਹਾਂ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਕਮਾਲ ਸਰਬੰਸਦਾਨੀ, ਉਹਨਾਂ ਨੇ ਸੋਭਾ ਰਾਮ ਦਾ ਉਧਾਰ ਕੀਤਾ ਜੋ ਇੱਕ ਰਿੱਛ ਜੂਨੀ ਵਿੱਚ ਪਿਆ ਹੋਇਆ ਸੀ। ਸਤਿਗੁਰੂ ਜੀ ਘਟ ਘਟ ਕੀ ਜਾਣਨ ਵਾਲੇ। ਸੋ ਸਾਧ ਸੰਗਤ ਜੀ, ਸਾਰੇ ਗੱਜ ਵੱਜ ਕੇ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਵਾਸਤੇ, ਇਤਿਹਾਸ ਸੁਣਨ ਵਾਸਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ।